ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀ ਵੀਡੀਓ ਵਿੱਚ ਕਲੈਕਸ਼ਨਾਂ ਸਪੈਸ਼ਲ ਨੇ, ਆਫਰਾਂ ਵਾਲੀਆਂ ਨੇ ਸਾਰੀਆਂ ਕਲੈਕਸ਼ਨਾਂ। ਜਾਰਜੱਟ ਦਾ ਸੂਟ ਆਏਗਾ, ਇਹਦੇ ਨਾਲ ਤੁਹਾਨੂੰ ਸ਼ਿਫੋਨ ਦਾ ਦੁਪੱਟਾ ਮਿਲੇਗਾ। ਇਹ ਸੂਟ ਤੁਹਾਨੂੰ 5 ਮੀਟਰ ਦਾ ਮਿਲੇਗਾ ਜਾਰਜੱਟ ਫੈਬਰਿਕ ਦੇ ਨਾਲ, ਨਾਲ ਸ਼ਿਫੋਨ ਦਾ ਦੁਪੱਟਾ, ਬਹੁਤ ਪਿਆਰਾ ਲੈਸ ਲੱਗੀ ਹੈ। ਰੇਟ ਜਿਹੜਾ ਇਹਦਾ 520 ਰੁਪਏ ਆ। ਸ਼ਿਪਿੰਗ ਚਾਰਜਸ ਜਿਹੜੇ ਫ੍ਰੀ ਨੇ, ਕੋਈ extra charges all over India ਇਹਨਾਂ ਸੂਟਾਂ 'ਤੇ ਨਹੀਂ ਲੱਗਣਗੇ। ਆਲ ਓਵਰ ਇੰਡੀਆ ਤੁਸੀਂ ਇਹਨਾਂ ਸੂਟਾਂ ਨੂੰ ਕਿਤੇ ਵੀ ਆਰਡਰ ਕਰਦੇ ਹੋ, ਬਿਲਕੁਲ ਫ੍ਰੀ ਸ਼ਿਪਿੰਗ ਚਾਰਜਸ ਦੇ ਨਾਲ ਜਾਣਗੇ, ਕੋਈ ਵੀ ਐਕਸਟਰਾ ਚਾਰਜਸ ਨਹੀਂ ਲੱਗਣਗੇ। ਤੁਸੀਂ ਸੂਟਾਂ ਦੇ ਬਾਰੇ ਵਿੱਚ ਕੋਈ ਵੀ ਕੁਐਰੀ ਕਰਨਾ ਚਾਹੁੰਦੇ ਹੋ ਜਾਂ ਸੂਟ ਬਾਈ ਕਰਨਾ ਚਾਹੁੰਦੇ ਹੋ ਤਾਂ ਨੰਬਰ 6239245750 ਦਿੱਤਾ, ਇਸ ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਦਿਓ ਜਿਸ ਵੀ ਸੂਟ ਦੇ ਬਾਰੇ ਤੁਸੀਂ ਜੋ ਵੀ ਕੁਐਰੀ ਕਰਨਾ ਚਾਹੁੰਦੇ ਹੋ। ਅੱਜ ਦੀ ਵੀਡੀਓ ਜਿਹੜੀਆਂ ਕਲੈਕਸ਼ਨਾਂ ਨੇ ਸਾਰੀਆਂ ਅਵੇਲੇਬਲ ਨੇ, ਇਹਨਾਂ ਵਿੱਚ ਜਿਹੜੇ ਜਿਹੜੇ ਰੰਗ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਫੈਬਰਿਕ ਇਹਨਾਂ ਸੂਟਾਂ ਦਾ ਜਾਰਜੱਟ ਹੈ, 5 ਮੀਟਰ ਦਾ ਸੂਟ ਆਏਗਾ, ਦੁਪੱਟਿਆਂ ਦੇ ਨਾਲ ਆਏਗਾ। ਅਤੇ ਇਹ ਸੂਟ ਜਿਹੜੇ ਕਿ ਸਾਰੀਆਂ ਭੈਣਾਂ ਇਹਨਾਂ ਸੂਟਾਂ ਨੂੰ ਬਹੁਤ ਪਸੰਦ ਕਰਦੀਆਂ ਨੇ, ਕਿਉਂਕਿ ਇੱਕ ਬਹੁਤ ਹੀ ਪਿਆਰੇ ਪ੍ਰਿੰਟਾਂ ਦੇ ਨਾਲ ਅਤੇ ਨਾਲ ਦੁਪੱਟੇ ਲੈਸ ਵਾਲੇ ਲੱਗੇ ਹੋਏ ਮਿਲਣਗੇ ਅਤੇ ਰੇਟ ਜਿਹੜਾ ਇੰਨਾ ਅਫੋਰਡੇਬਲ ਹੈ, ਇਸ ਲਈ ਇਹਨਾਂ ਸੂਟਾਂ ਨੂੰ ਬਹੁਤ ਪਸੰਦ ਕੀਤਾ ਜਾ ਰਿਹਾ। ਹੁਣ ਇਹਨਾਂ ਵਿੱਚ ਇਸੇ ਲਈ ਭੈਣਾਂ ਦੀ ਡਿਮਾਂਡ 'ਤੇ ਹੀ ਰੰਗ ਥੋੜ੍ਹੇ ਹੋਰ ਨਵੇਂ ਐਡ ਕੀਤੇ ਨੇ। ਪਹਿਲਾਂ ਇਹਦੇ ਵਿੱਚ ਸਿਰਫ 20-25 ਰੰਗ ਆਏ ਸੀ, ਪਰ ਹੁਣ ਇਹਨਾਂ ਵਿੱਚ 40 ਤੋਂ ਉੱਪਰ ਰੰਗ ਆ ਗਏ ਨੇ ਅਤੇ ਸਾਰੇ ਹੀ ਜਿਹੜੇ ਪ੍ਰਿੰਟ ਨੇ ਉਹ ਅਵੇਲੇਬਲ ਨੇ। ਰੇਟ ਬਹੁਤ ਅਫੋਰਡੇਬਲ ਹੈ, ਸੂਟ ਬਹੁਤ ਸੋਹਣੇ ਨੇ, ਰੰਗ ਬੜੇ ਪਿਆਰੇ ਨੇ ਅਤੇ ਸਾਰਿਆਂ ਦੀ ਪਸੰਦ ਨੂੰ ਸਾਹਮਣੇ ਰੱਖ ਕੇ ਜਿਹੜੇ ਇਹ ਸੂਟ ਨੇ, ਰੰਗ ਨੇ, ਡਿਜ਼ਾਈਨ ਨੇ, ਪੈਟਰਨ ਨੇ, ਉਹ ਰੈਡੀ ਕੀਤੇ ਗਏ ਨੇ। ਬਾਕੀ ਤੁਸੀਂ ਕੋਈ ਸੂਟ ਬਾਈ ਕਰਨਾ ਚਾਹੁੰਦੇ ਹੋ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ। ਸਟੇਟਸ ਵੇਖਣਾ ਹੈ ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ ਆਪਣੇ ਨੇਮ ਅਤੇ ਸਿਟੀ ਦੇ ਨੇਮ ਨਾਲ। ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ, ਫਿਰ ਤੁਹਾਨੂੰ ਜਿਹੜਾ ਸਟੇਟਸ ਹੈ ਸ਼ੋਅ ਹੋ ਜਾਏਗਾ। ਜੇਕਰ ਤੁਸੀਂ ਸੂਟ ਸੇਲ ਕਰ ਰਹੇ ਹੋ ਜਾਂ ਕਰਨਾ ਚਾਹੁੰਦੇ ਹੋ ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਫਿਰ ਮੈਂ ਤੁਹਾਨੂੰ ਆਪਣੇ ਗਰੁੱਪ ਵਿੱਚ ਐਡ ਕਰ ਲਵਾਂਗੀ, ਜਿੱਥੇ ਤੁਹਾਨੂੰ ਡੇਲੀ ਦੀਆਂ ਸੂਟਾਂ ਦੀਆਂ ਜਿਹੜੀਆਂ ਹਰ ਤਰ੍ਹਾਂ ਦੀਆਂ ਉੱਥੇ ਆਉਂਦੀਆਂ ਨੇ ਅਪਡੇਟਸ, ਉਹ ਆ ਜਾਇਆ ਕਰਨਗੀਆਂ। ਵੀਡੀਓ ਦੇ ਵਿੱਚ ਬਹੁਤ ਥੋੜ੍ਹੀਆਂ ਕਲੈਕਸ਼ਨਾਂ ਹੀ ਐਡ ਹੁੰਦੀਆਂ ਨੇ, ਪਰ ਇਹ ਹੈ ਕਿ ਜਦੋਂ WhatsApp 'ਤੇ ਅਪਡੇਟਸ ਆਉਂਦੀਆਂ ਨੇ ਤਾਂ ਉੱਥੋਂ ਸਾਰੇ ਹੀ ਸੂਟ ਜਿੰਨੇ ਵੀ ਤਰ੍ਹਾਂ ਦੇ ਹੁੰਦੇ ਨੇ, ਜਿਹੜੀ ਵੀ ਰੇਂਜ ਵਿੱਚ, ਜਿਵੇਂ ਦੇ ਵੀ ਰੰਗ ਡਿਜ਼ਾਈਨਾਂ ਵਾਲੇ, ਉਹ ਉੱਥੇ ਸਾਰੇ ਫਿਰ ਮੈਂ ਅਪਡੇਟ ਕਰ ਦਿੰਦੀ ਹਾਂ। ਸਟੇਟਸ 'ਤੇ ਵੀ ਸਾਰੇ ਅਪਡੇਟਸ ਹੋ ਜਾਂਦੇ ਨੇ, ਇਸ ਲਈ ਤੁਸੀਂ ਈਜ਼ੀਲੀ ਉੱਥੋਂ ਵੇਖ ਸਕਦੇ ਹੋ ਕਿ ਕਿਹੜੇ ਕਿਹੜੇ ਸੂਟ ਜਿਹੜੇ ਹੋਰ ਟਰੈਂਡ ਕਰ ਰਹੇ ਨੇ, ਕਿਉਂਕਿ ਵੀਡੀਓ ਦੇ ਵਿੱਚ ਸਾਰੀਆਂ ਕਲੈਕਸ਼ਨ ਐਡ ਕਰਨੀਆਂ ਪੋਸੀਬਲ ਨਹੀਂ ਹੁੰਦੀਆਂ। ਬਾਕੀ ਤੁਸੀਂ ਸਟੇਟਸ 'ਤੇ ਜਿਹੜੀਆਂ ਕਿ ਕਲੈਕਸ਼ਨਾਂ ਜਿਵੇਂ ਜਵੈਲਰੀ ਹੋ ਗਈ, ਹੈਂਡਬੈਗਸ ਹੋ ਗਏ, ਹਾਊਸ ਹੋਲਡ ਥਿੰਗਸ ਹੋ ਗਈਆਂ, ਉਹ ਤੁਸੀਂ ਸਟੇਟਸ 'ਤੇ ਦੇਖ ਸਕਦੇ ਹੋ। ਇੱਥੇ ਸਿਰਫ ਸੂਟਾਂ ਦੀਆਂ ਕਲੈਕਸ਼ਨਾਂ ਹੀ ਹੁੰਦੀਆਂ ਨੇ। ਜੇਕਰ ਸੂਟ ਸੋਹਣੇ ਲੱਗਦੇ ਨੇ, ਕਲੈਕਸ਼ਨਾਂ ਪਸੰਦ ਆਉਂਦੀਆਂ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਅਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਣਾ ਕਿ ਤੁਹਾਨੂੰ ਅੱਜ ਦੀ ਵੀਡੀਓ ਵਿੱਚੋਂ ਕਿਹੜੇ ਸੂਟ ਜਾਂ ਕਿਹੜੀ ਕਲੈਕਸ਼ਨ ਜਿਹੜੀ ਪਸੰਦ ਆਈ।
ਇਹ ਪ੍ਰਿੰਟਡ ਸੂਟ ਆਉਣਗੇ 5 ਮੀਟਰ ਦਾ, ਨਾਲ ਪ੍ਰਿੰਟਡ ਬੜਾ ਹੀ ਪਿਆਰਾ ਦੁਪੱਟਾ ਡਿਜ਼ਾਈਨ ਲੱਗਾ। 680 ਰੁਪਏ ਇਹਨਾਂ ਦਾ ਰੇਟ ਹੈ। ਸ਼ਿਪਿੰਗ ਚਾਰਜਸ ਇਹਨਾਂ ਦੇ ਵੀ ਫ੍ਰੀ ਨੇ। ਕਿਸੇ ਵੀ ਸੂਟ ਤੇ ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ। Shipping charges all over India ਸਾਰਿਆਂ ਸੂਟਾਂ ਤੇ ਬਿਲਕੁਲ ਫ੍ਰੀ ਨੇ। ਬਾਕੀ ਤੁਸੀਂ ਕਿਸੇ ਵੀ ਸੂਟ ਦੇ ਬਾਰੇ ਵਿੱਚ ਕੋਈ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਨੰਬਰ ਤੇ ਜਾ ਕੇ ਮੈਸੇਜ ਕਰ ਦੇਣਾ। ਅੱਜ ਦੀ ਵੀਡੀਓ 'ਤੇ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.